ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਤੁਹਾਡਾ ਸਾਰਿਆਂ ਦਾ penduzimidaar ਫੇਸਬੁੱਕ ਪੇਜ ਤੇ YouTube channel ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਇਹ ਵੀਡੀਓ ਸਪੈਸ਼ਲ majhuke bloodline ਦੇ ਸ਼ੌਕੀਨਾਂ ਵਾਸਤੇ ਬਣਾਈ ਆ। ਇਹਦੇ ਵਿੱਚ ਆਪਾਂ 6 ਘੋੜੇ ਮੱਜੂਕੇ ਲਾਈਨ ਦੇ ਕਵਰ ਕੀਤੇ ਆ, ਜਿਨ੍ਹਾਂ ਦੇ ਵਿੱਚੋਂ 4 ਘੋੜੇ ਫੌਜੀ ਘੋੜੇ ਦੇ ਪੁੱਤ ਨੇ ਤੇ ਉਹਨਾਂ 4 ਦੇ ਵਿੱਚੋਂ ਜਿਹੜੇ ਤੁਸੀਂ ਆ ਸਾਹਮਣੇ ਸਕਰੀਨ ਤੇ ਘੋੜੇ ਸਵਾਰੀ ਕਰਦੇ ਦੇਖ ਰਹੇ ਹੋ ਸਾਡੇ ਭਰਾ, ਇਹ ਵੀ ਦੋਨੇ ਘੋੜੇ ਫੌਜੀ ਘੋੜੇ ਦੇ ਬੱਚੇ ਆ ਤੇ AR stud farm ਦੇ ਉੱਤੇ ਨੇ। ਇਹ ਮਾਂ-ਬਾਪ ਵਾਲੀ ਸਾਈਡ ਤੋਂ ਦੋਨਾਂ ਪਾਸਿਆਂ ਤੋਂ ਇਹ ਘੋੜੇ ਭਰਾ ਨੇ। ਪਿਓ ਇਹਨਾਂ ਦਾ ਫੌਜੀ ਆ ਗਿਆ ਤੇ ਜਿਹੜੀ ਇਹਨਾਂ ਦੀ ਮਾਂ ਗੀ ਉਹ ਦੀਪੇ ਗਿੱਲਾਂ ਵਾਲੇ ਦੇ ਕੋਲੇ, ਬਾਈ ਦੇ ਕੋਲੇ ਘੋੜਾ ਹੁੰਦਾ ਸੀਗਾ, ਉਸ ਘੋੜੇ ਦੀ ਧੀ ਆ ਦੋਸਤੋ। AR stud farm ਦੇ ਉੱਤੇ ਨੇ ਇਹ ਦੋਨੇ ਘੋੜੇ। ਸਾਡਾ ਭਰਾ ਕਾਲਾ ਯੋਧਾ, ਬਾਈ ਦਲਵੀਰ ਤੇ ਬਾਈ ਰੂਪਾ ਜੀ, ਉਹ ਇਹਨਾਂ ਦੇ ਓਨਰ ਨੇ। ਅਗਲੇ ਘੋੜੇ ਦਾ ਨਾਮ ਆ ਜੀ jabarjang ਤੇ ਪਿਛਲੇ ਘੋੜੇ ਦਾ ਨਾਮ yodha। ਆ jabarjang ਦੀ ਤੋਰ ਦੇ ਲੋਕ ਫੈਨ ਬੜੇ ਆ। ਇਹ ਚਾਹੇ ਆਪਾਂ ਇਹਨੂੰ ਊਂ ਤੋਰੀਏ, ਚਾਹੇ ਸਵਾਰੀ ਕਰਨ ਵੇਲੇ ਤੋਰੀਏ, ਇਹ ਤੋਰ ਆਪਦੀ ਆਹੀ ਰੱਖਦਾ, ਮਟਕ ਮਟਕ ਕੇ ਤੁਰਦਾ। ਇਹਦੀ ਫੈਨ ਫੋਲੋਇੰਗ ਬੜੀ ਆ ਘੋੜੇ ਦੀ। ਫੌਜੀ ਘੋੜੇ ਦਾ ਬੜਾ ਪ੍ਰੂਵਨ ਤਕੜਾ ਰਿਜ਼ਲਟ ਆ ਦੋਸਤੋ। ਇਹ ਬਾਈ ਕਾਲਾ ਯੋਧਾ ਵਾਲਾ ਇਸ ਘੋੜੇ ਦੀ ਇੱਥੇ ਸਵਾਰੀ ਕਰ ਰਿਹਾ। ਇਹ ਜਿਹੜੀ ਵੀਡੀਓ ਆ ਲੁਧਿਆਣੇ ਸ਼ੋਅ ਦੀ ਆ। ਸੋ ਮੇਰਾ ਜੀ ਕੀਤਾ ਵੀ ਇਹਨੂੰ ਆਪਾਂ ਸਪੈਸ਼ਲ ਤੌਰ ਤੇ majhuke ਲਾਈਨ ਦੇ ਘੋੜੇ ਆਪਾਂ ਇਸ ਵੀਡੀਓ ਦੇ ਵਿੱਚ ਦਿਖਾਉਣੇ ਆ। ਤੇ ਆ ਇਹਦਾ ਭਰਾ ਆ ਗਿਆ ਜੀ yodha, ਇਹ ਵੀ ਉਸੇ ਫਾਰਮ ਦੇ ਉੱਤੇ ਆ ਤੇ ਬਾਈ ਕਾਲੇ ਦਾ ਬੇਟਾ ਇਸ ਘੋੜੇ ਦੀ ਸਵਾਰੀ ਕਰ ਰਿਹਾ ਹੈਗਾ। ਬੜਾ ਰੌਣਕ ਮੇਲਾ ਬੰਨਿਆ ਗਿਆ ਸੀ ਜਦੋਂ ਇਹ ਦੋਨੇ ਘੋੜੇ ਰਿੰਗ ਦੇ ਵਿੱਚ ਆਏ ਸੀ ਸਵਾਰੀ ਕਰਦੇ ਹੋਏ। ਸੋ ਜਿਹੜਾ ਅਗਲਾ ਘੋੜਾ ਤੁਹਾਨੂੰ ਆਪਾਂ ਦਿਖਾਉਣਾ ਆ ਸਾਹਮਣੇ ਆ ਰਿਹਾ, ਇਹ jabarjang ਘੋੜੇ ਦਾ ਬੱਚਾ ਜੀ fatehjang। ਇਹ jabarjang ਦਾ ਅੱਗੇ ਰਿਜ਼ਲਟ ਆ, ਫੌਜੀ ਦਾ ਇਹ ਪੋਤਾ ਆ ਗਿਆ। ਤੇ ਬਾਈ ਮਿੰਟਾ ਜੀ ਨੇ ਇਸ ਘੋੜੇ ਦੇ ਓਨਰ ਆਸੀ ਕਲਾਂ ਤੋਂ। ਤੁਸੀਂ ਦੇਖ ਸਕਦੇ ਹੋ ਬੜਾ ਖੂਬਸੂਰਤ ਘੋੜਾ, ਫੌਜੀ ਘੋੜੇ ਦਾ ਪੋਤਾ ਇਹ, ਤੇ ਹਜੇ ਉਮਰ ਇਹਦੀ ਨਿਆਣੀ ਹੋਈ ਆ, ਬੱਚਾ ਹੀ ਆ। ਤੇ ਜਿਹੜਾ ਤੁਸੀਂ ਆਹ ਘੋੜਾ ਦੇਖ ਰਹੇ ਹੋ, ਇਹਦੇ ਬਾਰੇ ਵੀ ਤਕਰੀਬਨ ਸਾਰੇ ਜਾਣਦੇ ਹੀ ਆ। ਇਹ ਵੀ ਫੌਜੀ ਦਾ ਬੱਚਾ ਹੈਗਾ, ਇਹਦਾ ਨਾਮ ਆ subedaar। ਇਹਦੇ ਓਨਰ ਨੇ ਬਾਈ ਹਰਪਾਲ ਸਟੱਡ ਫਾਰਮ ਤੋਂ ਜਸਪਿੰਦਰ ਜੀ, ਪਿੰਡ ਹਸਨਪੁਰ ਆ ਇਹਨਾਂ ਦਾ। ਤੇ ਨਾਲ ਇਸ ਘੋੜੇ ਦੇ ਸਾਡਾ ਭਰਾ ਬਾਈ ਬਗੀਚਾ, ਪਿੰਡ ਕਲਿਆਣਾ ਤੋਂ। ਸੋ ਇਹ ਵੀ ਬਾਈ ਸਾਡਾ majhukebloodline ਦੇ ਘੋੜਿਆਂ ਦਾ ਫੈਨ ਆ ਦੋਸਤੋ। ਘੋੜੇ ਦੀ ਚਾਲ ਇਹਦੀ ਵੀ subedaar ਦੀ ਬੜੀ ਨਿਰਾਲੀ ਆ।
ਇਸ ਘੋੜੇ ਬਾਰੇ ਵੀ ਤਕਰੀਬਨ ਸਾਰੇ ਭਰਾ ਜਾਣਦੇ ਹੀ ਆ। ਇਹਦੇ ਓਨਰ ਨੇ ਸਾਡਾ ਭਰਾ ਨੰਜਾ ਮਾਣੂਕੇ ਤੇ ਘੋੜੇ ਦਾ ਨਾਮ ਆ ਜੀ mohabbat. ਇਹ ਵੀ ਫੌਜੀ ਘੋੜੇ ਦਾ ਬੱਚਾ ਗਾ ਦੋਸਤੋ, ਬੜਾ ਚੰਗਾ ਗਾ। ਤੇ ਆਹ ਆ ਗਿਆ ਜੀ ਇੱਕ ਹੋਰ ਲਿਵਿੰਗ ਲੈਜੈਂਡ ਘੋੜਾ patwari, ਜਿਹੜਾ ਅੱਜ ਕੱਲ੍ਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈਗਾ। ਮੋਹਾਲੀ ਸਟੱਡ ਫਾਰਮ ਦੇ ਉੱਤੇ ਆਗਾ ਇਹ। ਇਸ ਘੋੜੇ ਦੇ ਓਨਰ ਨੇ ਸਵਰਗਵਾਸੀ ਬਾਬਾ ਜੀ ਜੋਰਾ ਸਿੰਘ ਜੀ, ਜਿਨ੍ਹਾਂ ਨੇ majhuke bloodline ਵਾਸਤੇ ਬੜਾ ਉਪਰਾਲਾ ਕੀਤਾ। ਟੈਂਕ ਘੋੜਾ ਵੀ ਉਹਨਾਂ ਦੇ ਕੋਲੇ ਪਹਿਲਾਂ ਰਿਹਾ ਗਾ ਤੇ ਇਹ ਟੈਂਕ ਦਾ ਬੱਚਾ ਜੀ patwari. ਬਹੁਤ ਸੋਹਣੇ ਸ਼ਾਨਦਾਰ ਰਿਜ਼ਲਟ ਆ ਰਹੇ ਆ ਇਹਦੇ, ਚੰਗੇ stallion ਵੀ ਬਣ ਗਏ ਇਹਦੇ ਤੇ ਨਾਮੀ ਘੋੜਾ ਬਣ ਗਿਆ ਜੀ, ਜਿਹਨੇ majhukebloodline ਨੂੰ ਅੱਗੇ ਤੋਰਨ ਵਾਸਤੇ ਆਪਦਾ ਰੋਲ ਨਿਭਾਇਆ ਗਾ। ਹਾਈਟ ਕਰਕੇ ਇਸ ਘੋੜੇ ਨੂੰ ਬੜਾ ਮੰਨਿਆ ਜਾਂਦਾ। ਇਹਦੇ ਬੱਚੇ ਵੀ ਅੱਜ ਕੱਲ੍ਹ ਬੜੇ ਵੱਡੇ ਆ ਰਹੇ ਆ ਤੇ ਘੋੜੇ ਨੂੰ ਫੜ ਕੇ ਤੋਰ ਰਹੇ ਨੇ ਜੀ ਮੋਹਾਲੀ ਵਾਲੇ ਬਾਈ ਹਰਜੀਤ ਜੀ ਤੇ ਨਾਲ ਸਾਡੇ ਬਾਬਾ ਜੀ ਅਮਰਦੀਪ ਸਿੰਘ ਭੋਲੂ ਜੀ ਪਿੰਡ ਮਹੇਰਨਾ ਤੋਂ। ਸੋ ਤੁਸੀਂ ਦੇਖ ਸਕਦੇ ਹੋ ਦੋਸਤੋ, ਜੇ ਵੀਡੀਓ ਚੰਗੀ ਲੱਗੀ, ਘੋੜੇ ਪਸੰਦ ਆਏ ਤੇ majhukebloodline ਨੂੰ ਤੁਸੀਂ ਪਿਆਰ ਕਰਦੇ ਹੋ, ਸਪੋਰਟ ਕਰਦੇ ਹੋ, ਤਾਂ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਤਾਂ ਕਿ ਸਾਡੀ ਵੀ ਹੌਸਲਾ ਅਫਜ਼ਾਈ ਹੋ ਸਕੇ।